Amritsar ਦੇ ਲੋਕ ਖਾਣ ਪੀਣ ਦੇ ਵਧੇਰੇ ਸ਼ੌਕੀਨ ਨੇ ਤੇ ਜਦੋਂ ਠੰਡ ਹੋਵੇ ਤਾਂ ਲੋਕ ਜਿਹੜੇ ਨੇ ਗਰਮ ਚੀਜ਼ਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਅਸੀਂ ਅੱਜ Amritsar ਦੇ ਮਸ਼ਹੂਰ ਤੇ ਪੁਰਾਣੇ ਬਾਜ਼ਾਰ ਭੜਭੂੰਜੀਆਂ ਪਹੁੰਚੇ ਹਾਂ, ਜਿੱਥੇ ਕਿ ਠੰਡ ਦੇ ਬੇਨਜ਼ੀਰ ਤੋਹਫੇ, ਭਾਵੇਂ ਉਹ ਮੂੰਗਫਲੀ ਹੈ ਜਿਹਨੂੰ ਕਿ ਗਰੀਬਾਂ ਦਾ ਬਦਾਮ ਵੀ ਕਿਹਾ ਜਾਂਦਾ ਹੈ, ਗੱਚਕ, ਰਿਉੜੀਆਂ, ਹੋਰ ਬਹੁਤ ਸਾਰਾ ਸਮਾਨ ਜਿਹੜਾ ਇੱਥੇ ਮਿਲ ਜਾਂਦਾ ਹੈ। ਔਰ ਖਾਸ ਕਰਕੇ ਲੋਕਾਂ ਨੂੰ ਲੋਹੜੀ ਦੇ ਤਿਉਹਾਰ ਦੀ ਵੀ ਜ਼ਿਆਦਾ ਉਡੀਕ ਰਹਿੰਦੀ ਹੈ, ਕਿਉਂਕਿ ਲੋਹੜੀ ਦੇ ਤਿਉਹਾਰ 'ਤੇ ਲੋਕ ਜਿਹੜੀਆਂ ਇਹ ਚੀਜ਼ਾਂ ਨੇ, ਬੇਨਜ਼ੀਰ ਤੋਹਫੇ ਨੇ, ਇਹ ਇੱਕ ਦੂਜੇ ਨੂੰ ਤੋਹਫੇ ਵਜੋਂ ਦਿੰਦੇ ਨੇ। ਬੜੇ ਹੀ ਚਾਵਾਂ ਨਾਲ ਲੋਕ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਖਾਂਦੇ ਵੀ ਨੇ। ਭਾਜੀ, ਕੀ ਕਹੋਗੇ ਜੀ, ਬਾਜ਼ਾਰ ਭੜਪੂੰਜੀਆਂ ਪਹੁੰਚੇ ਹੋਏ ਹੋ, ਠੰਡ ਵੀ ਚੱਲ ਰਹੀ ਹੈ ਤੇ ਠੰਡ ਦੇ ਮੌਸਮ ਵਿੱਚ ਕੀ ਖਰੀਦਦਾਰੀ ਹੋ ਰਹੀ ਹੈ?
ਜਿੱਦਾਂ ਕਿ ਆਪਾਂ ਨੂੰ ਪਤਾ ਕਿ ਸਾਡਾ ਲੋਹੜੀ ਇਤਿਹਾਸਿਕ ਤਿਉਹਾਰ ਹੈ।
ਜੀ।
ਹਾਂਜੀ, ਇਹ ਦਿਨਾਂ ਵਿੱਚ ਲੋਕ ਬਹੁਤ ਲੋਹੜੀ ਧੂਮਧਾਮ ਨਾਲ ਮਨਾਉਂਦੇ ਨੇ। ਹਾਂਜੀ, ਤਾਂ ਇਸੇ ਤਰ੍ਹਾਂ ਆਪਾਂ ਘਰੋਂ ਨਿਕਲੇ ਸੀ, ਠੰਡ ਬਹੁਤ ਆ, ਘਰੋਂ ਨਿਕਲੇ ਸੀ ਥੋੜ੍ਹੀ ਖਰੀਦਦਾਰੀ ਕਰਨ ਵਾਸਤੇ ਲੋਹੜੀ ਵਾਸਤੇ। ਹਾਂਜੀ, ਅਤੇ ਉਹ ਖਰੀਦਦਾਰੀ ਕਰ ਰਹੇ ਆਪਾਂ। ਹਾਂਜੀ, ਤਾਂ ਬਹੁਤ ਵਧੀਆ ਤਿਉਹਾਰ ਹੈ। ਇੱਕ ਮੇਰਾ ਸਪੈਸ਼ਲ ਮੈਂ ਕਹਿਣਾ ਚਾਹੁੰਦਾ ਕਿ ਜਿੱਦਾਂ ਅੱਜ ਕੱਲ੍ਹ ਲੋਕ ਚਾਈਨਾ ਡੋਰ ਦੀ ਯੂਜ਼ ਕਰ ਰਹੇ ਆ, ਰਿਕੁਐਸਟ ਹੈ ਕਿ ਚਾਈਨਾ ਡੋਰ ਦਾ ਯੂਜ਼ ਘੱਟ ਕਰੋ ਤਾਂ ਜੋ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਹਾਂਜੀ।
ਜਦੋਂ ਲੋਹੜੀ ਦੀ ਦਸਤਕ ਆਉਂਦੀ ਹੈ ਤਾਂ ਮੂੰਗਫਲੀ, ਰਿਉੜੀਆਂ, ਗੱਚਕ, ਖਜ਼ੂਰਾਂ, ਭੁੱਗੇ ਦੀਆਂ ਜਿਹੜੀਆਂ ਹੁੰਦੀਆਂ ਨਾ ਆਈਟਮਾਂ, ਉਹ ਕਾਫੀ ਜ਼ਿਆਦਾ ਲੋਕ ਪਸੰਦ ਕਰਦੇ ਨੇ ਤੇ ਇੱਕ ਦੂਜੇ ਨੂੰ ਜਿਹੜਾ ਲੋਹੜੀ ਦੇ ਤਿਉਹਾਰ 'ਤੇ ਇਹ ਜ਼ਿਆਦਾ ਐਕਸਚੇਂਜ ਵੀ ਹੁੰਦੇ ਨੇ। ਉਸ ਦੇ ਬਾਰੇ ਕੀ ਕਹਿਣਾ ਹੈ?
ਸਰ, ਲੋਹੜੀ ਦਾ ਤਿਉਹਾਰ ਹੀ ਖਾਣ ਪੀਣ ਦਾ ਤਿਉਹਾਰ ਹੈ ਅਤੇ ਖਾਸ ਕਰਕੇ ਆਪਣੇ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਹੁੰਦੇ ਹਰ ਚੀਜ਼ ਦੇ, ਭਾਵੇਂ ਗੱਲ ਖਾਣ ਦੀ ਆ ਜਾਏ, ਭਾਵੇਂ ਪੀਣ ਦੀ ਆ ਜਾਏ, ਅਤੇ ਪੰਜਾਬੀ ਸਭ ਤੋਂ ਉੱਪਰ ਹੁੰਦੇ ਜੀ। ਹਾਂਜੀ, ਅਤੇ ਬਹੁਤ ਬਹੁਤ ਥੋੜ੍ਹੀ ਧੂਮਧਾਮ ਨਾਲ ਲੋਹੜੀ ਮਨਾਵਾਂਗੇ।
ਕਹਿੰਦੇ ਮੂੰਗਫਲੀ ਜਿਹੜੀ ਕਿ ਉਹ ਗਰੀਬਾਂ ਦਾ ਬਦਾਮ ਹੈ, ਕਿਉਂਕਿ ਮੂੰਗਫਲੀ ਜਿਹੜੀ 100 125 ਰੁਪਏ ਕਿਲੋ ਮਿਲ ਜਾਂਦੀ ਤੇ ਬਦਾਮ ਜਿਹੜੇ ਕਿ ਘੱਟੋ ਘੱਟ 800 900 ਰੁਪਏ ਕਿਲੋ ਹੁੰਦੇ ਨੇ।
ਚਲੋ, ਮੈਂ ਤਾਂ ਨਹੀਂ ਇਹ ਗੱਲ ਕਹਿ ਸਕਦਾ ਗਰੀਬਾਂ ਦੇ ਬਦਾਮ ਹੁੰਦੇ ਆ। ਚਲੋ, ਹਰ ਕੋਈ ਆਪਣੀ ਹਿਸਾਬ ਨਾਲ, ਕੋਈ ਮੂੰਗਫਲੀ ਖਾ ਰਿਹਾ, ਕੋਈ ਬਦਾਮ ਵੀ ਖਾ ਰਿਹਾ। ਹਾਂਜੀ, ਮੇਰੇ ਵਰਗਾ ਚਲੋ ਮੂੰਗਫਲੀ ਖਾ ਲੈਂਦਾ, ਕਈ ਵਾਰ ਬਦਾਮ ਵੀ ਖਾ ਲੈਂਦਾ। ਹਾਂਜੀ।
ਮੈਮ, ਕਿਸ ਤਰ੍ਹਾਂ ਦਾ ਤਿਉਹਾਰ ਹੈ ਲੋਹੜੀ ਦਾ ਤਿਉਹਾਰ?
ਬਹੁਤ ਵਧੀਆ ਤਿਉਹਾਰ ਹੈ। ਹਾਂਜੀ।
ਇਹ ਕਿਉਂ ਮਨਾਉਂਦੇ ਨੇ, ਪਤਾ ਕੁਛ?
ਜਾਂ ਕੁੜੀਆਂ ਮੁੰਡਿਆਂ ਦੀ ਲੋਹੜੀ ਪਾਉਂਦੇ ਲੋਕ।
ਕੁੜੀਆਂ ਮੁੰਡਿਆਂ ਦੀ, ਖਾਸ ਕਰਕੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ।
ਖਾਸ ਕਰਕੇ ਕੁੜੀਆਂ ਦੀ ਲੋਹੜੀ ਪਾਉਂਦੇ ਲੋਕ ਅੱਜ ਕੱਲ੍ਹ, ਮੁੰਡਿਆਂ ਦੀ ਤਾਂ ਲੋਹੜੀ ਮਨਾਉਂਦੇ ਸੀਗੇ।
ਹਾਂਜੀ।
ਨਵੇਂ ਵਿਆਹੀ ਨੂੰਹ ਦੀ ਲੋਹੜੀ ਮਨਾਈ ਜਾਂਦੀ ਹੈ। ਅੱਜ ਕੱਲ੍ਹ ਤੇ ਧੀਆਂ ਹੁੰਦੀਆਂ ਨੇ ਜਿਨ੍ਹਾਂ ਘਰ, ਉਹਨਾਂ ਦੀ ਵੀ ਲੋਹੜੀ ਪਾਉਂਦੇ ਲੋਕ।
ਹਾਂਜੀ।
ਕਿੰਨਾ ਫਰਕ ਆ ਰਿਹਾ ਕਲਚਰ 'ਚ, ਸੋਚ 'ਚ ਕਿੰਨਾ ਫਰਕ ਆ ਰਿਹਾ ਸਮਾਜ 'ਚ?
ਹਾਂਜੀ, ਬਹੁਤ ਫਰਕ ਆ ਰਿਹਾ।
ਤੇ ਕੀ ਖਰੀਦਦਾਰੀ ਕਰਨ ਵਾਸਤੇ ਪਹੁੰਚੋ, ਕੀ ਕੀ ਖਰੀਦ ਲਿਆ?
ਹਾਂਜੀ, ਮੂੰਗਫਲੀ ਖਰੀਦੀ ਆ, ਰਿਉੜੀਆਂ ਖਰੀਦੀਆਂ ਕਿਉਂਕਿ ਅਸੀਂ ਵੀ ਆਪਣੇ ਬੇਟੇ ਦੀ ਲੋਹੜੀ ਵੰਡਣੀ ਆ। ਹਾਂਜੀ।
ਫਿਰ ਜੇਬ ਢਿੱਲੀ ਕਰਾਓਗੇ ਫਿਰ ਸਾਹਿਬ ਦੀ ਹੈਂ?
ਹਾਂਜੀ, ਖੂਬ।
ਖੁੱਲ ਕੇ ਖੁੱਲ ਕੇ ਖਰੀਦਦਾਰੀ ਕਰੋ ਨਾ, ਮੈਂ ਬੜਾ ਹੌਲੀ ਹੌਲੀ ਬੋਲਦੇ ਪਏ ਹੋ। ਮੂੰਗਫਲੀ ਲੈ ਲਈ, ਰਿਉੜੀਆਂ ਲੈ ਲਈਆਂ, ਦੱਸ ਦਿਓ ਕੀ ਕੀ ਲੈਣਾ ਵਾ, ਲਿਸਟ ਦਿਖਾਓ ਨਾ ਕੋਈ ਵੱਡੀ ਲਿਸਟ।
ਬਹੁਤ ਕੁਝ ਖਰੀਦੇ।
ਲੋਹੜੀ ਪਾਉਣੀ ਨਾ, ਕਿਹਦੀ ਲੋਹੜੀ ਪਾਉਣੀ ਤੁਸੀਂ?
ਅਸੀਂ ਆਪਣੇ ਬੇਟੇ ਦੀ ਪਾਣੀ। ਹਾਂਜੀ।
ਤੇ ਬਹੁਤ ਖੁਸ਼ ਹੁੰਦੀ ਹੈ ਬੰਦਾ ਜਦੋਂ ਬੇਟਾ ਹੁੰਦਾ ਘਰ ਵਿੱਚ। ਤੇ ਕਿੰਨੇ ਕੁ ਵੱਡੀਆਂ ਤਿਆਰੀਆਂ ਵੱਡੇ ਪੱਧਰ ਤੇ ਕੀਤੀ ਜਾ ਰਹੀਆਂ ਨੇ?
ਹਾਂਜੀ, ਬਹੁਤ ਤਿਆਰੀਆਂ ਕਰ ਰਹੇ ਅਸੀਂ ਆਪਣੇ ਘਰ। ਹਾਂਜੀ, ਬਸ।
ਹਸਬੰਡ ਦਾ ਪੂਰਾ ਧਿਆਨ ਰੱਖ ਰਹੇ ਹੋ ਵੀ ਕੰਜੂਸੀ ਨਾਲ ਖਰੀਦਦਾਰੀ ਹੋ ਰਹੀ ਹੈ?
ਨਹੀਂ, ਕੰਜੂਸੀ ਨਹੀਂ ਹੋ ਰਹੀ। ਠੀਕ ਹੈ।
ਤਾਂ ਲੋਕ ਜਿਹੜੇ ਕਿ ਇੱਥੇ ਪਹੁੰਚੇ ਨੇ ਮਾਰਕੀਟ ਵਿੱਚ, ਕਿਉਂਕਿ ਬਹੁਤ ਹੀ ਪੁਰਾਣਾ ਬਾਜ਼ਾਰ ਹੈ, ਬਾਜ਼ਾਰ ਪੜਪੁੰਜੀਆਂ, ਜਿੱਥੇ ਕਿ ਬਹੁਤ ਸਾਰੀਆਂ ਬੇਨਜ਼ੀਰ ਚੀਜ਼ਾਂ ਮਿਲ ਜਾਂਦੀਆਂ ਨੇ। ਮੂੰਗਫਲੀ ਹੋਵੇ, ਰਿਉੜੀਆਂ ਹੋਣ, ਗੱਚਕਾਂ, ਖਜੂਰ ਤੇ ਹੋਰ ਬਹੁਤ ਸਾਰੀਆਂ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ ਕਿ ਇੱਥੇ ਉਹ ਮਿਲ ਜਾਂਦੀਆਂ ਨੇ ਤੇ ਲੋਕ ਵੀ ਬੜੇ ਚਾਵਾਂ ਨਾਲ ਇਹਨਾਂ ਦਾ ਸੇਵਨ ਕਰਦੇ ਨੇ। ਤੁਹਾਨੂੰ ਦਿਖਾ ਦਿੰਦੇ ਆ ਗੁੜ ਤੇ ਮੂੰਗਫਲੀ ਦੀ ਗੱਚਕ ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਬੇਨਜ਼ੀਰ ਤੋਹਫੇ ਨੇ ਠੰਡ ਦੇ, ਔਰ ਇਹ ਤੋਹਫੇ ਜਦੋਂ ਲੋਕ ਖਾਂਦੇ ਨੇ ਤਾਂ ਠੰਡ ਵਿੱਚ ਜਿਹੜਾ ਕਿ ਸਰੀਰ ਨੂੰ ਵੀ ਇਹ ਨਿੱਘੇ ਰੱਖਦੇ ਨੇ। ਤੇ ਲੋਹੜੀ ਦੇ ਤਿਉਹਾਰ ਤੇ ਵੀ ਇਹ ਲਗਾਤਾਰ ਜਿਹੜੇ ਕਿ ਇਹ ਤੋਹਫੇ ਨੇ, ਲੋਕ ਇੱਕ ਦੂਜੇ ਨੂੰ ਤਿਉਹਾਰ ਦੇ ਰੂਪ ਵਿੱਚ ਵੰਡਦੇ ਵੀ ਨੇ। ਕਿਉਂ ਭਾਜੀ, ਠੀਕ ਹੈ ਗੱਲ?
ਠੀਕ ਹੈ ਜੀ, ਠੀਕ ਹੈ ਜੀ। ਇਹ ਜੀ ਤਿਉਹਾਰ ਹੈ ਇੱਕ, ਜਿਸਲੇ ਆਪਣੇ ਘਰ ਬੱਚਾ ਹੁੰਦਾ ਹੈ, ਮੁੰਡਾ ਹੁੰਦਾ, ਉਹਦੇ ਵਾਸਤੇ ਲੋਹੜੀ ਪਾਈ ਜਾਂਦੀ ਹੈ। ਜਿਸਲੇ ਬੱਚੇ ਦਾ ਵਿਆਹ ਹੁੰਦਾ, ਉਹਦੇ ਲੋਹੜੀ ਪਾਈ ਜਾਂਦੀ ਹੈ। ਨੂੰਹਾਂ ਵਾਸਤੇ ਇਹ ਤਿਉਹਾਰ ਵੰਡਿਆ ਜਾਂਦਾ ਅਤੇ ਇਹ ਪੁਰਾਣੀ ਰੀਤੀ ਰਿਵਾਜ ਚੱਲੀ ਆ ਰਹੀ ਹੈ। ਇਹਦੇ 'ਚ ਮੂੰਗਫਲੀ, ਰਿਉੜੀਆਂ, ਗੱਚਕ, ਰਿਉੜੀਆਂ, ਗੱਚਕ, ਫੁੱਲੇ, ਚਿੜਵੇ, ਇਹ ਸ਼ਗਨ ਦੀ ਤੌਰ 'ਤੇ ਜਿਹੜੇ ਆ ਨਾ ਵੰਡੇ ਜਾਂਦੇ ਨੇ। ਉੱਧਰੋਂ ਲੋਹੜੀ ਬਲਦੀ ਹੈ, ਉੱਧਰੋਂ ਇਹ ਸ਼ਗਨ ਵੰਡਦੇ ਆ। ਇੱਕ ਪ੍ਰਸ਼ਾਦ ਬਣਾ ਕੇ ਲੋਹੜੀ ਦਾ ਵੰਡਿਆ ਜਾਂਦਾ।
ਤੇ ਕਿੰਨੇ ਕੁ ਸਮਾਂ ਪਹਿਲੇ ਤਿਆਰੀ ਸ਼ੁਰੂ ਹੋ ਜਾਂਦੀ ਹੈ ਜੀ ਇਹ ਜਿਹੜੀ ਚੀਜ਼ਾਂ ਦੀ?
ਅੱਗੇ ਤਾਂ ਭਾਜੀ ਪੁਰਾਣੇ ਸਮੇਂ ਦੇ ਹਿਸਾਬ ਨਾਲ ਤਾਂ ਮਹੀਨਾ ਮਹੀਨਾ ਪਹਿਲਾਂ ਲੱਗੇ ਰਹਿੰਦੇ ਹਾਂ। ਹੁਣ ਤਾਂ ਸਿਰਫ 5 ਜਾਂ 7 ਦਿਨ ਦਾ ਕੰਮ ਰਹਿ ਗਿਆ।
ਵਜ੍ਹਾ ਕੀ ਹੈ? ਮਹਿੰਗਾਈ ਵਜ੍ਹਾ ਜ਼ਿਆਦਾ?
ਮਹਿੰਗਾਈ ਵੀ ਹੈ, ਕੁਛ ਕੁਛ ਲੋਕਾਂ ਦੀ ਟ੍ਰਿਕ ਘਟਦਾ ਜਾ ਰਿਹਾ ਇੱਧਰ, ਮਿੱਠੇ ਦੀ ਮਤਲਬ ਕਿ ਜਿਹੜੀ ਹੈ ਨਾ ਡਿਮਾਂਡ ਘਟਦੀ ਜਾ ਰਹੀ।
ਗੁੜ ਤੇ ਕਹਿੰਦੇ ਚੰਗਾ ਹੁੰਦਾ ਨਾ ਖਾਣ ਵਾਸਤੇ।
ਗੁੜ ਤੇ ਵਧੀਆ ਹੁੰਦਾ, ਗੁੜ ਬਹੁਤ ਵਧੀਆ ਹੁੰਦਾ, ਛਾਤੀ ਵਾਸਤੇ ਵੀ ਵਧੀਆ ਹੁੰਦਾ, ਬੱਚਿਆਂ ਵਾਸਤੇ ਵੀ, ਸਿਆਣਿਆਂ ਵਾਸਤੇ ਵੀ ਵਧੀਆ ਹੁੰਦਾ, ਪਰ ਲੇਕਿਨ ਇਸ ਵੇਲੇ ਜਿਹੜਾ ਇਹਦਾ ਟਰੀਕਾ ਨਾ ਘਟਦਾ ਜਾ ਰਿਹਾ। ਮਿੱਠੇ ਨੂੰ ਲੋਕੀ ਪਸੰਦ ਨਹੀਂ ਕਰਦੇ ਹੁਣ। ਕੁਛ ਲੋਕੀ ਸ਼ੂਗਰ ਦੇ ਮਰੀਜ਼ ਨੇ, ਉਹਦੇ ਕਰਕੇ ਵੀ ਮਿੱਠੇ ਦਾ ਟਰੀਕ ਘੱਟ ਗਿਆ। ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਮਿੱਠੇ ਨੂੰ ਬਹੁਤ ਪਸੰਦ ਕਰਦੇ ਸੀ। ਅੱਜ ਕੱਲ੍ਹ ਦੀ ਜਿਹੜੀ ਇਹ ਜਨਰੇਸ਼ਨ ਹੈ, ਉਹ ਨਹੀਂ ਪਸੰਦ ਕਰਦੀ।
ਅੱਛਾ, ਅੱਜ ਕੱਲ੍ਹ ਤੇ ਲੋਕੀ ਧੀਆਂ ਤੇ ਵੀ ਲੋਹੜੀ ਮਨਾਉਂਦੇ ਨੇ।
ਮਨਾਉਂਦੇ ਨੇ, ਉਹਦੇ ਵਾਸਤੇ ਵੀ ਸ਼ਗਨ ਪਾਉਂਦੇ ਜੀ, ਧੀਆਂ ਕੁੜੀਆਂ ਦੇ ਵਾਸਤੇ ਵੀ। ਉਹ ਵੀ ਅੱਜ ਕੱਲ੍ਹ ਮੁੰਡਿਆਂ ਤਰ੍ਹਾਂ ਮਨਾਉਂਦੇ ਨੇ ਤੇ ਉਹ ਉਹਨਾਂ ਵਾਸਤੇ ਵੀ ਸ਼ਗਨ ਵਾਸਤੇ ਸਮਾਨ ਲੈ ਕੇ ਜਾਂਦੇ ਨੇ, ਮੂੰਗਫਲੀ।
ਜਿਹਦੇ ਘਰ ਲੋਹੜੀ ਹੁੰਦੀ ਹੈ, ਫਿਰ ਉੱਥੇ ਪਹੁੰਚਦੇ ਸਮਾਨ ਲੈਣ ਵਾਸਤੇ?
ਹਾਂਜੀ। ਉਹ ਲੋਕੀ ਜਿਹੜਾ ਜਿਨ੍ਹਾਂ ਨੇ ਲੋਹੜੀ ਪਾਣੀ ਹੈ ਨਾ, ਉਹ ਜ਼ਿਆਦਾ ਸਮਾਨ ਲੈ ਕੇ ਜਾਂਦੇ ਨੇ।
ਜ਼ਿਆਦਾ ਸਮਾਨ ਕਿਹੜਾ ਲੈਂਦੇ ਲੋਕੀ? ਜੀ।
ਬਾਕੀ ਉਸ ਤਰ੍ਹਾਂ ਸ਼ਗਨ ਦੀ ਤੌਰ 'ਤੇ ਲੋਕੀ ਲਿਜਾਂਦੇ ਨੇ, ਉਹ ਥੋੜ੍ਹਾ ਥੋੜ੍ਹਾ ਲਿਜਾਂਦੇ ਨੇ, ਕੋਈ ਪਾਅ ਦੇ ਦੇ, ਕੋਈ ਅੱਧਾ ਕਿਲੋ ਦੇ ਦੇ। ਜਿਹੜੇ ਜਿਨ੍ਹਾਂ ਨੇ ਸ਼ਗਨ ਪਾਉਣਾ ਘਰ, ਮਤਲਬ ਕਿ ਬੱਚਿਆਂ ਦਾ ਵੰਡਣਾ, ਉਹ 5-7 ਕਿਲੋ, 10 ਕਿਲੋ ਲੈ ਕੇ ਜਾਂਦੇ ਨੇ।
ਕਿਹੜੀ ਕਿਹੜੀ ਚੀਜ਼ ਲੈ ਕੇ ਜਾਂਦੇ ਨੇ?
ਉਹ ਲੈ ਕੇ ਜਾਂਦੇ ਜੀ ਮੂੰਗਫਲੀ, ਫੁੱਲੇ, ਚਿੜਵੇ ਤੇ ਰਿਉੜੀਆਂ, ਤੇ ਉਧਰੋਂ ਹਲਵਾਈਆਂ ਦੀ ਖਜੂਰ, ਉਧਰੋਂ ਪਿੰਡ ਖਜੂਰ, ਤੇ ਇਹ ਜਿਹੜੀਆਂ ਸੱਤ ਕੁ ਚੀਜ਼ਾਂ ਹੁੰਦੀਆਂ ਜਿਹੜੀਆਂ ਸ਼ਗਨ 'ਚ ਪਾਈਆਂ ਜਾਂਦੀਆਂ, ਤੇ ਇਹ ਵੰਡਦੇ ਨੇ ਫਿਰ ਰਿਸ਼ਤੇਦਾਰਾਂ ਨੂੰ, ਮਤਲਬ ਕਿ ਆਪਣੇ ਜਿਹੜਾ ਬੱਚਾ ਹੁੰਦਾ ਉਹਦੀ ਖੁਸ਼ੀ 'ਚ ਉਹਦਾ ਸ਼ਗਨ ਬਣਾ ਕੇ ਤੇ ਵੰਡਦੇ ਨੇ, ਮਤਲਬ ਕਿ ਬੱਚੇ ਵਾਸਤੇ ਖੁਸ਼ੀ ਆਵੇ। ਤੇ
ਇਹ ਫਿਰ ਜ਼ਿਆਦਾ ਜਿਹੜਾ ਤਿਉਹਾਰ ਹੈ ਲੋਹੜੀ ਦਾ, ਇਹ ਅੰਮ੍ਰਿਤਸਰ ਵਿੱਚ ਹੀ ਪ੍ਰਚਲਿਤ ਹੈ?
ਨਹੀਂ ਜੀ ਨਹੀਂ, ਪੰਜਾਬ 'ਚ ਵੀ, ਹਿੰਦੁਸਤਾਨ 'ਚ ਮਤਲਬ ਕਿ ਮਸ਼ਹੂਰ ਹੈ। ਬਾਹਰ ਮਾਘੀ ਦੇ ਮੇਲੇ ਕਰਕੇ ਮਸ਼ਹੂਰ ਹੈ, ਇੱਥੇ ਪੰਜਾਬ 'ਚ ਲੋਹੜੀ ਦਾ ਮਸ਼ਹੂਰ ਹੈ। ਉਸ ਤਰ੍ਹਾਂ ਮਾਘੀ ਦਾ ਮੇਲਾ ਆਉਂਦਾ ਦੂਸਰੇ ਦਿਨ, ਉਹ ਵੀ ਮਨਾਇਆ ਜਾਂਦਾ, ਇੱਥੇ ਵੀ ਮਨਾਇਆ ਜਾਂਦਾ, ਪਰ ਬਾਹਰ ਜਿਹੜਾ ਨਾ ਮਤਲਬ ਕਿ ਇੱਕ ਪੰਜਾਬ 'ਚ ਤੇ ਇੱਕ ਗੁਜਰਾਤ 'ਚ, ਦੋ ਜਗ੍ਹਾ ਲੋਹੜੀ ਜ਼ਿਆਦਾ ਮਨਾਈ ਜਾਂਦੀ, ਉੱਥੇ ਵੀ ਬੜੀ ਮਨਾਉਂਦੇ ਨੇ।
ਤਾਂ ਬਿਲਕੁਲ ਸਰਦੀਆਂ ਦੇ ਬੇਨਜ਼ੀਰ ਤੋਹਫੇ, ਰਿਓੜੀਆਂ, ਮੂੰਗਫਲੀ, ਗੱਚਕ, ਭੁੱਗਾ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਕਿ ਚੀਜ਼ਾਂ ਨੇ ਜਿਹੜੀ ਕਿ ਲੋਕ ਸਰਦੀ ਵਿੱਚ ਖਾਣਾ ਪਸੰਦ ਕਰਦੇ ਨੇ, ਕਿਉਂਕਿ ਇਹ ਚੀਜ਼ਾਂ ਸਰੀਰ ਨੂੰ ਨਿੱਘਾ ਰੱਖਦੀਆਂ ਨੇ। ਤੇ ਦੂਜੇ ਪਾਸੇ ਲੋਹੜੀ ਦੇ ਤਿਉਹਾਰ ਦੀ ਵੀ ਬੜੀ ਬੇਸਬਰੀ ਨਾਲ ਲੋਕਾਂ ਨੂੰ ਉਡੀਕ ਰਹਿੰਦੀ ਹੈ, ਕਿਉਂਕਿ ਜਿਨ੍ਹਾਂ ਦੇ ਘਰ ਬੇਟਾ ਜਨਮ ਲੈਂਦਾ ਹੈ ਤੇ ਹੁਣ ਧੀਆਂ ਵੀ ਜਿਹੜੀ ਜਨਮ ਲੈਂਦੀਆਂ ਨੇ ਤੇ ਉਹਨਾਂ ਦੀ ਲੋਕ ਲੋਹੜੀ ਮਨਾਉਂਦੇ ਨੇ, ਤੇ ਨਾਲ ਨਵੀਂ ਵਿਆਹੀ ਨੂੰਹ ਦੀ ਵੀ ਲੋਹੜੀ ਜਿਹੜੀ ਕਿ ਉਹ ਮਨਾਈ ਜਾਂਦੀ ਹੈ। ਤੇ ਬਾਜ਼ਾਰ ਭੜਪੂੰਜੀਆਂ ਜਿੱਥੇ ਪਹੁੰਚੇ ਹਾਂ, ਬਹੁਤ ਹੀ ਪੁਰਾਣਾ ਤੇ ਮਸ਼ਹੂਰ ਬਾਜ਼ਾਰ ਹੈ, ਜਿੱਥੇ ਕਿ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਜਾਂ ਕਹਿ ਲਈਏ ਸਰਦੀਆਂ ਦੇ ਬੇਨਜ਼ੀਰ ਤੋਹਫੇ ਇੱਥੇ ਮਿਲ ਜਾਂਦੇ ਨੇ, ਤੇ ਲੋਕ ਲੋਹੜੀ ਤੋਂ ਪਹਿਲਾਂ ਇੱਥੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਕਿ ਇਸ ਸਮਾਨ ਦੀ ਖਰੀਦਦਾਰੀ ਵੀ ਕਰਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.